ਸਤਿ ਸ਼੍ਰੀ ਅਕਾਲ ਅੰਬਰ ਜੀ, ਕਿੱਥੇ ਫਿਰਦੇ ਹੋ ਤੁਸੀਂ?
ਸਤਿ ਸ੍ਰੀ ਅਕਾਲ ਰਣਵਿਜੇ ਜੀ, ਮੈਂ ਲੇਕ ਤੇ।
ਤੁਸੀਂ ਕਿਹੜੀ ਲੇਕ ਤੇ ਫਿਰਦੇ ਹੋ?
ਮੈਂ ਬਠਿੰਡੇ।
ਤੁਸੀਂ ਬਠਿੰਡੇ ਕੀ ਕਰਦੇ ਫਿਰਦੇ ਹੋ ਮਹਾਰਾਜ? ਮੈਂ chandigarh ਫਿਰਦਾ।
ਇੱਥੇ ਤਾਂ ਮਿਲਣਾ ਸੀ ਬਠਿੰਡੇ।
ਤੁਹਾਨੂੰ ਕਿਹਨੇ ਕਿਹਾ ਬਠਿੰਡੇ ਮਿਲਣਾ ਸੀਗਾ?
ਕਰਨ ਨੇ।
ਇਹੀ ਤੁਹਾਡੇ ਕਰਨ ਨੇ ਮੈਨੂੰ ਕਿਹਾ ਕਿ ਅੰਬਰ chandigarh ਬੁਲਾ ਰਹੀ ਹੈ ਤੈਨੂੰ।
ਵਾਟ?
ਵੱਟ ਕੀ? ਇਹ ਜਿਹੜਾ ਤੁਹਾਡਾ ਭਰਾ ਹੈ ਨਾ, ਇਹ ਜੋ ਪੰਗੇ ਪਾ ਰਿਹਾ, ਇਹ ਸਾਡੇ ਪਿੰਡ ਵਾਲਿਆਂ ਨਾਲ ਪੰਗੇ ਲੈ ਰਿਹਾ। ਇਹਨੂੰ ਕਹਿ ਦੋ ਕਿ ਇੰਨੇ ਪੰਗੇ ਨਾ ਲਵੇ। ਸੋ ਅਸੀਂ ਦੇਸੀ ਆ, ਸਾਡਾ ਦਿਲ ਦੇ ਵੀ ਦੇਸੀ ਆ, ਇੱਜ਼ਤ ਵੀ ਬਹੁਤ ਕਰਦੇ ਆ, ਪਰ ਜੇ ਵਿਗੜੇ ਆ ਫਿਰ ਅਸੀਂ ਭੈੜੇ ਆ।
ਸੌਰੀ, ਉਹ ਥੋੜਾ ਇਮੈਚੁਰ ਉਹਨੂੰ
ਉਹਦਾ ਸ਼ਹਿਰੀ ਬਣਾ ਜਾਂ ਨਿਕਲ ਜਾਣਾ ਸਾਰਾ, ਉਹਨੂੰ ਸਮਝਾ ਦਿਓ ਥੋੜਾ ਜਿਹਾ ਆਪਣੇ ਬ੍ਰਦਰ ਨੂੰ।
ਉਹ ਸਭ ਸਮਝਾਉਣਾ ਹੀ ਪੈਣਾ, ਉਹਨੇ ਮੈਨੂੰ ਇੱਥੇ ਭੇਜਤਾ ਕੱਲੀ ਨੂੰ।
ਹੁਣ ਤੁਸੀਂ ਦੇਖੋ, ਉਹਨੇ ਤੁਹਾਨੂੰ ਇੱਥੇ ਭੇਜਤਾ, ਉਹ ਚਾਹੁੰਦਾ ਕਿ ਆਪਣੇ ਵਿੱਚ ਨਾ ਕਲੇਸ਼ ਰਵੇ। ਉਹ ਇਹ ਚਾਹੁੰਦਾ ਤੁਹਾਡਾ ਬ੍ਰਦਰ, ਜਿਹੜਾ ਤੁਸੀਂ ਸਮਝ ਨਹੀਂ ਰਹੇ।
ਮੈਨੂੰ ਪਤਾ ਚਾਹੁੰਦਾ ਸਾਡਾ ਵਿਆਹ ਨਾ ਹੋਵੇ।
ਹਾਂ, ਤਾਂ ਫਿਰ ਮੈਂ ਦੂਜੇ ਤਰੀਕੇ ਨਾਲ ਕਰਾਂ ਉਹਨੂੰ ਸਿੱਧਾ, ਤੁਸੀਂ ਰੋਕਿਆ ਹੋਇਆ।
ਸ਼ਾਇਦ ਕਰਨਾ ਪੈਣਾ ਹੁਣ ਉਹਨੂੰ। ਮੇਬੀ। ਹੁਣ ਕੀ ਕਰੀਏ? ਹੁਣ ਮੈਂ chandigarh ਆਵਾਂ ਜਾਂ ਤੁਸੀਂ ਬਠਿੰਡੇ ਆ ਰਹੇ ਹੋ?
ਆਪਾਂ ਏਦਾਂ ਕਰਦੇ ਹਾਂ, ਤੁਸੀਂ ਬਠਿੰਡੇ ਤੋਂ ਚੱਲੋ, ਮੈਂ chandigarh ਤੋਂ ਚੱਲਦਾ, ਆਪਾਂ ਰਸਤੇ 'ਚ ਮਿਲਦੇ ਹਾਂ, ਆਪਾਂ ਪਟਿਆਲੇ ਮਿਲਦੇ ਹਾਂ।
ਪਟਿਆਲੇ? ਨਹੀਂ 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 ਨਹੀਂ, ਅਸੀਂ ਲੁਧਿਆਣਾ ਮਿਲਦੇ ਹਾਂ।
ਜਾਂ ਪਟਿਆਲੇ ਮਿਲਦੇ ਆ ਰਸਤੇ 'ਚ। ਚਲੋ ਫਿਰ।
ਉੱਥੇ ਸ਼ੋਅ ਵੀ ਹੋ ਰਿਹਾ ਹੈ, ਉੱਥੇ ਸ਼ੋਅ ਹੋ ਰਿਹਾ ਹੈ।
8 ਵਜੇ ਐਗਜ਼ੈਕਟ 8 o'clock ਆਪਾਂ ਲੁਧਿਆਣਾ ਮਿਲ ਰਹੇ ਹਾਂ।
ਓਕੇ, ਤੇ ਜੇ ਕਰਨ ਮਿਲ ਗਿਆ ਉੱਥੇ ਫਿਰ ਉਹਨੂੰ ਕੁੱਟਿਓ ਨਾ।
ਕਰਨ ਦੀ ਤਾਂ ਮੈਂ ਕਰਨ ਦਾ ਦੇਖੋ ਮੈਂ ਕਰਦਾ ਕੀ ਆ, ਮੈਂ ਪਹਿਲਾਂ ਉਹਨੂੰ ਤਾਂ ਨਹੀਂ ਕੁਝ ਕਿਹਾ ਕਿ ਤੁਹਾਡਾ ਬ੍ਰਦਰ ਹੈ, ਪਰ ਹੁਣ ਨਹੀਂ ਮੈਂ ਛੱਡਣਾ ਉਹਨੂੰ।
ਚਲੋ, ਵੈਸੇ ਤੁਹਾਡਾ ਬਠਿੰਡਾ ਹੈ ਬੜਾ ਖੂਬਸੂਰਤ।
ਸਾਡੇ ਬਠਿੰਡੇ ਦੀ ਕੋਈ ਰੀਸ ਕਿਵੇਂ ਕਰ ਲੂ ਕੋਈ?
ਚਲੋ, ਮੈਂ ਆਈਸਕ੍ਰੀਮ ਖਾ ਕੇ ਆਈ, ਮਿਲਦੇ ਹਾਂ ਫਿਰ ਲੁਧਿਆਣਾ।
ਚਲੋ ਮਿਲਦੇ ਆ, ਆਜੋ ਤੇ 31 ਤਰੀਕ ਨੂੰ ਸਾਰਿਆਂ ਨੂੰ ਆਪਣੇ ਵਿਆਹ ਦੀ ਇਨਵੀਟੇਸ਼ਨ 'ਚ ਤੁਸੀਂ ਬੁਲਾ ਲਓ।
ਹਾਂਜੀ, ਸਾਰਿਆਂ ਨੂੰ ਇਨਵੀਟੇਸ਼ਨ ਹੈ, ਓਪਨ ਇਨਵੀਟੇਸ਼ਨ ਹੈ, ਅਕਤੂਬਰ 31 ਮਧਾਣੀਆਂ ਜ਼ਰੂਰ ਦੇਖਣ ਆਇਓ ਕਿ ਸਾਡਾ ਵਿਆਹ ਹੁੰਦਾ ਹੈ ਕਿ ਨਹੀਂ।
31 ਅਕਤੂਬਰ ਨੂੰ। ਹਾਂ, ਕਿਉਂਕਿ ਮੇਰਾ ਸਾਲਾ ਕਰ ਰਿਹਾ ਕਾਲਾ ਮਾਲਾ, ਸੋ ਉਹ ਠੀਕ ਕਰਨਾ ਪੈਣਾ ਆਪਾਂ ਨੂੰ। ਤੇ ਚਲੋ ਤੁਸੀਂ ਸਾਡੇ ਬਠਿੰਡੇ ਆਏ, ਮੈਂ ਬਠਿੰਡੇ ਦਾ ਪ੍ਰਧਾਨ ਆ ਤੇ ਮੈਂ ਲਾਉਣਾ ਡਿਊਟੀ ਕਿ ਤੁਹਾਡੀ ਸੇਵਾ 'ਚ ਕੋਈ ਕਮੀ ਨਾ ਰਵੇ।
ਥੋੜਾ ਬਹੁਤ ਕਰਨਾ ਹੀ। ਠੀਕ ਹੈ।
ਮੈਂ ਕਹਿਣਾ ਸਾਰੇ ਮੇਰੇ ਯਾਰ ਦੋਸਤਾਂ ਨੂੰ ਕਿ ਤੁਹਾਡੀ ਭਾਬੀ ਪਹੁੰਚੀ ਹੋਈ ਹੈ ਉੱਥੇ ਤੇ ਪੂਰੀ ਸੇਵਾ ਪਾਣੀ ਹੋਣੀ ਚਾਹੀਦੀ ਹੈ।
ਮੈਂ ਇੱਥੇ ਹਾਂਜੀ, ਮੈਂ ਇੱਥੇ ਵੇਟ ਕਰ ਰਹੀ ਹਾਂ, ਲੇਕ ਤੇ ਆ ਜਾਓ।
ਮੈਂ ਕਹਿਣਾ ਤੇ ਪਹਿਲਾਂ ਆਪਾਂ ਫਿਰ ਤੁਸੀਂ ਨਿਕਲਿਓ ਇੱਥੋਂ, ਆਈਸਕ੍ਰੀਮ ਖਾ ਕੇ ਸਿੱਧਾ ਲੁਧਿਆਣੇ ਮਿਲਦੇ ਆ। ਓਕੇ,
ਸਿੱਧਾ ਲੁਧਿਆਣਾ ਮਿਲਦੇ ਆ। ਬਾਏ ਜੀ।
ਬਾਏ ਬਾਏ ਬਾਏ, ਆਜੋ ਆਜੋ ਆਜੋ, ਬਾਏ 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 ਬਾਏ।